ਹਾਂਜੀ ਮੰਮੀ, ਤੁਸੀਂ ਇੱਥੇ ਬਿਠਾ ਲਿਆ ਸਵੇਰੇ ਸਵੇਰੇ? ਮੈਂ ਦੁਕਾਨ ਤੇ ਜਾਣਾ, ਲੇਟ ਹੋਣਾ ਪਿਆ। ਦੱਸੋ ਕੀ ਹੋਇਆ?
ਜੈਸਮੀਨ ਨੇ ਜੋ ਕੀਤਾ ਗਲਤ ਕੀਤਾ ਹੈ, ਪਰ ਤੁਸੀਂ ਰਾਤੀ ਕੋਈ ਸਲਾਹ ਕੀਤੀ ਏ ਵੀ ਹੁਣ ਅੱਗੋਂ ਕੀ ਕਰਨਾ ਹੈ?
ਉਹ ਮੰਮੀ, ਰਾਧਿਕਾ ਨਾਲ ਸਲਾਹ ਤਾਂ ਤਾਂ ਕਰਨਾ ਜੇ ਕੁਛ ਬੋਲੇ। ਉਹ ਤਾਂ ਸੁੰਨ ਜੀ ਹੋ ਕੇ ਬੈਠੀ ਹੋਈ ਹੈ, ਕੁਛ ਬੋਲਦੀ ਹੋਈ ਨਹੀਂ ਪਈ ਰਾਤ ਦਾ।
ਜੈਸਮੀਨ ਨੂੰ ਵੀ ਨਾ ਭੜਕਾਉਣ ਵਾਲੇ ਹੀ ਬੰਦੇ ਮਿਲੇ ਹੋਏ ਨੇ। ਪੇਕੇ ਰਹਿੰਦੀ ਏ ਤਾਂ ਮਾਂ ਭੜਕਾਉਂਦੀ ਏ, ਇੱਥੇ ਰਹਿੰਦੀ ਏ ਤਾਂ ਹਰਦੀਪ ਮਿਲੀ ਹੋਈ ਏ ਭੜਕਾਉਣ ਨੂੰ।
ਹੱਦ ਕਰਦੀ ਏਂ ਤੂੰ, ਭੜਕਾਉਣ ਵਾਲੀ ਤਾਂ ਦੁਨੀਆ ਬਹੁਤ ਬੈਠੀ ਏ, ਜਿਹਨੂੰ ਭੜਕਾਉਣਾ ਉਹਦਾ ਦਿਮਾਗ ਹੈ ਕਿ ਨਹੀਂ?
ਮੰਮੀ, ਇਹ ਜਿਹੜੀ ਹਰਦੀਪ ਹੈ ਨਾ, ਇਹ ਰਾਧਿਕਾ ਨੂੰ ਅਲੱਗ ਭੜਕਾਉਂਦੀ ਸੀ ਤੇ ਜੈਸਮੀਨ ਨੂੰ ਅਲੱਗ ਭੜਕਾਉਂਦੀ ਸੀ। ਇਹ ਜੈਸਮੀਨ ਜਿਹੜੀ ਆਪਣੀ ਮਾਂ ਦੇ ਖਿਲਾਫ ਹੈ ਨਾ, ਅੱਜ ਆਪਣੀ ਮਾਂ ਦੇ ਨਾਲ ਰਲ ਕੇ ਸਾਨੂੰ ਤੰਗ ਕਰਦੀ ਪਈ ਹੈ।
ਮੰਮੀ, ਆ ਸ਼ਰੀਕ ਤਾਂ ਬੈਠੇ ਨੇ ਸਾਡੇ ਘਰਾਂ ਦੇ ਵਿੱਚ ਅੱਗ ਲਾਉਣ ਨੂੰ, ਪਰ ਭਾਬੀ ਨੂੰ ਆਪ ਦਾ ਦਿਮਾਗ ਵੀ ਤਾਂ ਵਰਤਣਾ ਚਾਹੀਦਾ ਹੈ। ਹੁਣ ਮੈਨੂੰ ਇਹ ਦੱਸੋ, ਜੇ ਭਾਬੀ ਸਾਨੂੰ ਜਵਾਕ ਨਹੀਂ ਦਿੰਦੀ, ਅੱਜ ਤਾਂ ਫੇਰ ਪਹਿਲੇ ਵਾਂਗੂ ਜਵਾਕ ਤੋਂ ਵਾਂਝੇ ਹੋ ਗਏ।
ਮੈਂ ਰਾਤ ਦੀ ਇਸੇ ਕਰਕੇ ਟੈਨਸ਼ਨ 'ਚ ਪਈ ਹੋਈ ਆ। ਮੈਨੂੰ ਪਤਾ ਸੀ ਇਹਨੇ ਜਵਾਬ ਦੇਣ ਤੋਂ ਬਾਅਦ ਇਹੀ ਹਰਕਤ ਕਰਨੀ ਸੀ ਤੇ ਮੈਂ ਇਹਦੇ ਹੱਥ ਨਾ ਜੋੜਦੀ।
ਉਹ ਨਾਨੀ, ਹੁਣ ਪਛਤਾਣ ਦਾ ਕੀ ਫਾਇਦਾ? ਉੱਪਰ ਜਾ ਕੇ ਦੇਖੋ, ਰਾਧਿਕਾ ਨੇ ਆਪਣਾ ਰੋ ਰੋ ਕੇ ਬੁਰਾ ਹਾਲ ਕੀਤਾ ਪਿਆ। ਇਹਦੇ ਨਾਲੋਂ ਤਾਂ ਅਸੀਂ ਬੇਔਲਾਦ ਹੀ ਚੰਗੇ ਸੀਗੇ।
ਚਾਰ ਦਿਨ ਤੁਸੀਂ ਮਾਂ ਪਿਓ ਬਣੇ ਤੇ ਫੇਰ ਬੇਔਲਾਦ ਹੋ ਕੇ ਬਹਿ ਗਏ। ਬਾਕੀ ਤੂੰ ਨਾ ਟੈਨਸ਼ਨ ਨਾ ਲੈ, ਤੇਰੇ ਵੱਡੇ ਭਰਾ ਨੇ ਤੇਰੇ ਨਾਲ ਵਾਅਦਾ ਕੀਤਾ ਹੀ ਏ ਵੀ ਬੱਚਾ ਮੈਂ ਤੇਰੀ ਝੋਲੀ 'ਚ ਹੀ ਪਾਵਾਂਗਾ।
ਪਰ ਮੰਮੀ, ਗੱਲ ਇੱਕ ਇਹ ਵੀ ਹੈਗੀ ਹੈ ਨਾ, ਭਾਜੀ ਨੂੰ ਕਿਤੇ ਹੁਣ ਇਹ ਨਾ ਲੱਗਣ ਲੱਗ ਜਾਵੇ ਕਿ ਮੈਂ ਇੰਨਾ ਮਗਰ ਲੱਗ ਕੇ ਆਪਦਾ ਘਰ ਤਾਂ ਨਹੀਂ ਖਰਾਬ ਕਰਕੇ ਬੈਠ ਗਿਆ। ਆਖਿਰ ਭਾਜੀ ਪਹਿਲਾਂ ਆਪਦੀ ਫੈਮਿਲੀ ਬਾਰੇ ਸੋਚਣਗੇ। ਭਰਾ ਆਪਣੇ ਭਰਾ ਦਾ ਕਿੰਨੀ ਕੁ ਦੇਰ ਸਾਥ ਦਊਗਾ?
ਜਦੋਂ ਤੱਕ ਨਾ ਜਸਮੀਨ ਆਪਣੇ ਮਾਂ ਦੇ ਤੇ ਭਰਾ ਦੇ ਖਿਲਾਫ ਨਹੀਂ ਚੱਲਦੀ ਨਾ, ਉਨਾ ਚਿਰ ਆਪਣਾ ਕੁਛ ਨਹੀਂ ਬਣਦਾ।
ਮੰਮੀ, ਉਹਦਾ ਜਿਹੜਾ ਨਸ਼ੇੜੀ ਭਰਾ ਏ ਨਾ, ਕਿੰਨਾ ਕੁ ਚਿਰ ਉਹਨੂੰ ਸਾਂਭ ਲੇਗਾ? ਕਦੇ ਨਾ ਕਦੇ ਤਾਂ ਖੋਤੀ ਬੋਹੜ ਥੱਲੇ ਆਏਗੀ ਨਾ।
ਪਰ ਮੰਮੀ, ਇੱਕ ਗੱਲ ਇਹ ਵੀ ਹੈ ਨਾ, ਜੇ ਭਾਬੀ ਇੱਧਰ ਆਈ ਨਾ, ਫੇਰ ਕੀ ਕਰਾਂਗੇ? ਚਲੋ ਮੈਨੂੰ ਕਹਿਣਾ ਤਾਂ ਨਹੀਂ ਚਾਹੀਦਾ, ਪਰ ਮੈਂ ਕਹਿ ਦਿੰਨਾ, ਤੁਹਾਡੇ ਇੱਕ ਗਲਤ ਫੈਸਲੇ ਕਰਕੇ ਨਾ ਸਾਡੇ ਦੋਨੋਂ ਭਰਾਵਾਂ ਦਾ ਘਰ ਖਰਾਬ ਹੋ ਗਿਆ।
ਕੋਈ ਗੱਲ ਨਹੀਂ ਪੁੱਤ, ਜੇ ਤੁਹਾਡੇ ਦੋਨਾਂ ਭਰਾਵਾਂ ਦੇ ਘਰ ਮੈਂ ਖਰਾਬ ਕੀਤੇ ਆ ਨਾ, ਤਾਂ ਠੀਕ ਵੀ ਮੈਂ ਹੀ ਕਰੂੰਗੀ। ਚੱਲ ਤੂੰ ਹੁਣ ਚੁੱਪ ਕਰਕੇ ਨਾ ਦੁਕਾਨ ਤੇ ਚਲੇ ਜਾ ਤੇ ਰਾਧਿਕਾ ਨੂੰ ਮੈਂ ਆਪੇ ਦੇਖ ਲਾਂਗੀ।
ਇਹ ਦੁਕਾਨ ਤੇ ਤਾਂ ਮੈਂ ਚੱਲ ਜਾਨਾ, ਪਰ ਪਿੱਛੋਂ ਰਾਧਿਕਾ ਦਾ ਧਿਆਨ ਰੱਖਿਓ। ਨਾਨੀ, ਉਹਨੇ ਰਾਤ ਵੀ ਕੋਈ ਰੋਟੀ ਨਹੀਂ ਖਾਧੀ ਤੇ ਸਵੇਰ ਦੀ ਉੱਠ ਕੇ ਨਾ ਚਾਹ ਪਾਣੀ ਕੁਛ ਨਹੀਂ ਖਾਂਦੀ ਪੀਂਦੀ ਪਈ, ਬਸ ਲੱਡੂ ਨੂੰ ਯਾਦ ਕਰ ਕਰਕੇ ਰੋਈ ਜਾਂਦੀ ਹੈ। ਉਹਦੇ ਖਿਡੌਣੇ ਸਾਰੇ ਸਾਂਭੀ ਬੈਠੀ ਹੈ, ਪਤਾ ਨਹੀਂ ਕਦੇ ਖਿਡੌਣੇ ਚੱਕ ਕੇ ਸੁੱਟਦੀ ਹੈ, ਕਦੇ ਚੱਕ ਕੇ ਫੇਰ ਜੱਫੀਆਂ ਪਾਉਣ ਲੱਗ ਜਾਂਦੀ ਹੈ। ਇੱਕ ਵਾਰੀ ਦੇਖ ਲਿਓ ਉਹਨੂੰ, ਮੈਂ ਜਾਨਾ ਦੁਕਾਨ ਤੇ।
ਇਹ ਦੁਕਾਨ ਤੇ ਇਸ ਕਰਕੇ ਨਹੀਂ ਗਿਆ ਵੀ ਦੁਕਾਨ ਤੇ ਕੰਮ ਏ। ਇਹ ਉਹਨੂੰ ਰੋਂਦੀ ਨੂੰ ਦੇਖ ਕੇ ਨਾ ਤੇ ਦੁਕਾਨ ਤੇ ਬਹਾਨਾ ਕਰਕੇ ਗਿਆ।
ਮੰਮੀ, ਇਹ ਘਰ ਨਾ ਕਿਤੇ ਨਾ ਕਿਤੇ ਤਾਂ ਮੇਰੀ ਵਜ੍ਹਾ ਨਾਲ ਹੀ ਖਰਾਬ ਹੋਇਆ ਹੈ। ਜੇ ਰਾਧਿਕਾ ਦੇ ਨਹੀਂ ਬੱਚਾ ਹੋ ਰਿਹਾ ਸੀਗਾ ਤੇ ਕੋਈ ਗੱਲ ਨਹੀਂ, ਮੈਂ ਹੀ ਉਹਨੂੰ ਤੰਗ ਕੀਤਾ ਤੇ ਉਹਨਾਂ ਨੂੰ ਬੱਚਾ ਇੱਧਰੋਂ ਲੈਣਾ ਪੈ ਗਿਆ।
ਤੂੰ ਕੱਲੀ ਸੱਸ ਨਹੀਂ, ਤੇਰੇ ਵਰਗੀਆਂ ਬਹੁਤ ਸੱਸਾਂ ਨੇ ਜਿਹੜੇ ਅੱਜ ਵੀ ਨੂੰਹਾਂ ਦਾ ਲਹੂ ਪੀਂਦੀਆਂ ਨੇ।
ਕੀ ਗੱਲ, ਉਦਾਸ ਜੀ ਹੋਈ ਬੈਠੀ ਆ? ਕਿਤੇ ਫੈਸਲਾ ਬਦਲਣ ਦੀ ਸਲਾਹ ਤਾਂ ਨਹੀਂ ਹੈਗੀ?
ਨਹੀਂ ਮੰਮੀ, ਸਲਾਹ ਤੇ ਮੈਂ ਕੀ ਬਦਲਣੀ ਹੈ, ਪਰ ਮੈਂ ਸੋਚਦੀ ਪਈ ਹਾਂ, ਲੜਾਈ ਤਾਂ ਮੇਰੀ ਰਾਧਿਕਾ ਤੇ ਪਵਨ ਨਾਲ ਸੀ, ਇਹਨਾਂ ਨੂੰ ਤੇ ਮੈਂ ਐਵੇਂ ਪੁੱਠਾ ਬੋਲ ਬੈਠੀ।
ਲੈ ਵਧੀਆ, ਤੂੰ ਉਹਨੂੰ ਦੋ ਗੱਲਾਂ ਸੁਣਾਈਆਂ, ਇੱਥੋਂ ਤਾਂ ਪਤਾ ਲੱਗਦਾ ਕਿ ਉਹ ਆਪਣੇ ਭਰਾ ਨਾਲ ਖੜਾ ਕਿ ਆਪਣੀ ਜਨਾਨੀ ਨਾਲ।
ਮੰਮੀ, ਫਿਰ ਤੁਹਾਨੂੰ ਨਹੀਂ ਪਤਾ ਆਪਣੇ ਜਵਾਈ ਦਾ, ਇਹ ਨਾ ਬਹੁਤ ਅਣਖੀ ਨੇ, ਇਹ ਨਾ ਹੁਣ ਮੈਨੂੰ ਆਪਣੇ ਘਰੇ ਨਹੀਂ ਵਾੜਨਗੇ।
ਜੈਸਮੀਨ, ਬੰਦਾ ਜਿੰਨਾ ਮਰਜ਼ੀ ਅਣਖੀ ਹੋਵੇ, ਜਨਾਨੀ ਦੇ ਚਾਰ ਹੰਝੂਆਂ ਨੂੰ ਦੇਖ ਕੇ ਨਾ ਨਰਮ ਪੈ ਹੀ ਜਾਂਦਾ ਆ। ਤੇ ਨਾਲੇ ਦੋ ਦਿਨ ਬੱਚਾ ਨੇ ਨਾ ਦਿਸੇ, ਆਪੇ ਲੈਣ ਭੱਜਿਆ ਆਊਗਾ।
ਮੰਮੀ, ਇਹਨਾਂ ਨੇ ਨਾ ਮੈਨੂੰ ਕੋਈ ਨਹੀਂ ਲੈਣ ਆਣਾ, ਮੈਨੂੰ ਤਾਂ ਏਦਾਂ ਲੱਗਦਾ ਪਿਆ ਇੱਥੇ ਆ ਕੇ ਮੈਂ ਗਲਤੀ ਕਰ ਲਈ ਹੈ।
ਅੱਛਾ, ਜੇ ਤੈਨੂੰ ਲੱਗਦਾ ਨਾ ਤੂੰ ਗਲਤੀ ਕੀਤੀ ਆ ਤੇ ਚੱਲ ਜਾ ਫਿਰ ਉੱਥੇ, ਫਿਰ ਇੱਧਰ ਆਉਣ ਦੀ ਭੁੱਲ ਨਾ ਕਰੀਂ।
ਮੰਮੀ, ਜੇ ਮੈਂ ਆਪਣੇ ਸਹੁਰੇ ਜਾਵਾਂਗੀ ਤੇ ਮੈਨੂੰ ਰਾਧਿਕਾ ਨੂੰ ਮੁੰਡਾ ਦੇਣਾ ਪੈਣਾ ਵੈ, ਤੇ ਉਹ ਮੈਂ ਦੇਣਾ ਨਹੀਂ। ਤੇ ਨਾਲੇ ਕੱਲ ਜਿਹੜੇ ਹਿਸਾਬ ਨਾਲ ਮੈਂ ਉਹਨਾਂ ਦੀ ਬੇਇੱਜ਼ਤੀ ਕੀਤੀ ਨਾ, ਮੈਨੂੰ ਨਹੀਂ ਲੱਗਦਾ ਹੁਣ ਮੈਨੂੰ ਆਪਣੇ ਘਰੇ ਵਾੜਨਗੇ।
ਜੇ ਮੈਂ ਤੈਨੂੰ ਕਹਾਂ ਰਾਧਿਕਾ ਨੂੰ ਮੁੰਡਾ ਦੇ ਦੇ ਤੇ ਦੇ ਦੇਂਗੀ?
ਪਹਿਲੇ ਤੁਸੀਂ ਮੈਨੂੰ ਕਹਿੰਦੇ ਸੀ ਰਾਧਿਕਾ ਨੂੰ ਮੁੰਡਾ ਦੇਣਾ ਨਹੀਂ, ਹੁਣ ਤੁਸੀਂ ਮੈਨੂੰ ਕਹੀ ਜਾਂਦੇ ਪਏ ਹੋ ਰਾਧਿਕਾ ਨੂੰ ਮੁੰਡਾ ਦੇ ਦੇ। ਆ ਤੁਹਾਡੇ ਦਿਮਾਗ 'ਚ ਚੱਲਦਾ ਕੀ ਪਿਆ, ਪਹਿਲੇ ਮੈਨੂੰ ਉਹ ਦੱਸੋ। ਆ ਗੱਲਾਂ ਜਿਹੀਆਂ ਨਾ ਗੋਲਮੋਲ ਨਾ ਕਰੋ।
ਮੈਂ ਕੋਈ ਗੱਲਾਂ ਗੋਲ ਮੋਲ ਜਿਹੀਆਂ ਨਹੀਂ ਕਰਦੀ, ਮੈਂ ਗੱਲ ਸਾਫ਼ ਕਰਦੀ ਪਈ ਆ। ਤੈਨੂੰ ਅਸੀਂ ਨਾ ਇੱਥੇ ਕਿਸੇ ਕੰਮ ਵਾਸਤੇ ਸੱਦਿਆ।
ਸਮਝ ਤੇ ਨਾ ਮੈਨੂੰ ਆ ਹੀ ਰਿਹਾ ਸੀ ਕਿ ਤੁਹਾਡੇ ਦਿਮਾਗ ਦੇ ਵਿੱਚ ਨਾ ਕੁਛ ਨਾ ਕੁਛ ਤਾਂ ਚੱਲਦਾ ਹੀ ਪਿਆ। ਖੁੱਲ ਕੇ ਤੁਸੀਂ ਹੁਣ ਬਾਹਰ ਆਏ ਹੋ, ਹੁਣ ਮੈਨੂੰ ਸਿੱਧਾ ਸਿੱਧਾ ਦੱਸੋ, ਮੈਨੂੰ ਆਪਣੇ ਸਹੁਰੇ ਪਰਿਵਾਰ ਤੋਂ ਕਿਉਂ ਤੋੜਿਆ?
ਸਿੱਧੀ ਸਿੱਧੀ ਗੱਲ ਇਹ ਆ, ਤੇਰੇ ਭਰਾ ਲਈ ਨਾ ਬਥੇਰੇ ਰਿਸ਼ਤੇ ਦੇਖੇ ਆ, ਪਰ ਕੋਈ ਆਪਣੀ ਕੁੜੀ ਤੋਰਨ ਨੂੰ ਤਿਆਰ ਨਹੀਂ।
ਨਾਲੇ ਮੰਮੀ, ਪ੍ਰਿੰਸ ਨੇ ਜਿੰਨੇ ਕਮਾਣੇ ਉਹਨਾਂ ਦੀ ਦਾਰੂ ਪੀ ਲੈਣੀ ਹੈ, ਤੇ ਕੌਣ ਇਹਨੂੰ ਆਪਣੀ ਧੀ ਦੇਵੇਗਾ? ਨਾਲੇ ਲੱਡੂ ਦਾ ਤੇ ਇਹਦੇ ਵਿਆਹ ਨਾਲ ਕੀ ਲੈਣਾ ਦੇਣਾ?
ਰਾਧਿਕਾ ਦੀ ਰਿਸ਼ਤੇਦਾਰੀ ਵਿੱਚ ਇੱਕ ਕੁੜੀ ਆ ਤੇ ਜਿਹਦਾ ਆਪਾਂ ਕਰਾਉਣਾ ਤੇਰੇ ਭਰਾ ਨਾਲ ਵਿਆਹ, ਤੇ ਸ਼ਰਤ ਆਪਾਂ ਇਹ ਰੱਖਣੀ ਆ ਕਿ ਮੁੰਡਾ ਲੈ ਲਾ ਤੇ ਰਿਸ਼ਤਾ ਕਰਾ ਦੇ। ਹਾਂ, ਮੈਨੂੰ ਪਤਾ ਤੂੰ ਹੈਰਾਨ ਹੋ ਗਈ ਆ, ਪਰ ਆਪਣੇ ਭਰਾ ਵਾਸਤੇ ਇੰਨਾ ਕੁ ਕਰਨਾ ਤੇ ਜਾਇਜ਼ ਆ।
ਵਾਹ ਮੰਮੀ, ਮੇਰਾ ਘਰ ਖਰਾਬ ਕਰਕੇ ਆਪਣੇ ਮੁੰਡੇ ਦਾ ਵਸਾਉਂਦੇ ਪਏ ਹੋ, ਮਾੜੀ ਮੋਟੀ ਸ਼ਰਮ ਹੈਗੀ ਕਿ ਨਹੀਂ?
ਬਹਿ ਜਾ ਨੀ ਟਿਕ ਕੇ, ਤੇਰਾ ਕੋਈ ਨਹੀਂ ਘਰ ਮੈਂ ਪੱਟਣ ਲੱਗੀ। ਮੇਰੇ ਮੁੰਡੇ ਦਾ ਵਸਾ ਦੇ, ਤੇਰਾ ਵੀ ਵਸਾ ਦੂੰਗੀ।
ਕਿਤੇ ਤੁਸੀਂ ਹੁਣ ਮੈਨੂੰ ਥੋੜੇ ਕੁ ਦਿਨਾਂ ਤੱਕ ਇਹ ਤੇ ਨਹੀਂ ਕਹੋਗੇ ਕਿ ਰਾਧਿਕਾ ਨੂੰ ਫੋਨ ਕਰ, ਰਿਸ਼ਤਾ ਕਰਵਾ ਦੇ ਤੇ ਮੁੰਡਾ ਲੈ ਜਾ?
ਫੋਨ ਵੀ ਤੂੰ ਕਰੇਂਗੀ ਤੇ ਸ਼ਰਤ ਵੀ ਉਹ ਮੰਨੇਗੀ, ਕਿਉਂਕਿ ਇਹ ਸਾਰੀ ਸਟੋਰੀ ਨਾ ਲੱਡੂ ਦੇ ਆਲੇ ਦੁਆਲੇ ਘੁੰਮਦੀ ਪਈ ਆ।
ਗੱਲ ਤਾਂ ਮੈਨੂੰ ਹੁਣ ਸਮਝ ਆਈ ਆ, ਆਹ ਸਾਰੇ ਦਾਅ ਪੇਚ ਨਾ ਮੇਰੇ ਮੁੰਡੇ ਦੇ ਉੱਪਰ ਖੇਲੇ ਜਾ ਰਹੇ ਨੇ ਤੇ ਰਾਧਿਕਾ ਦੇ ਜਜ਼ਬਾਤਾਂ ਨਾਲ ਖੇਲਿਆ ਜਾ ਰਿਹਾ।
ਸਮਝਦਾਰ ਹੋ ਗਈ ਕੁੜੀ।
ਮੰਮੀ, ਇਹ ਤਾਂ ਫਿਰ ਮਤਲਬ ਦੀ ਖੇਡ ਹੋ ਗਈ ਨਾ। ਪਹਿਲੇ ਆਪਣੇ ਫਾਇਦੇ ਵਾਸਤੇ ਮੈਂ ਉਹਦੇ ਕੋਲ ਮੁੰਡਾ ਖੋਹ ਲਿਆ, ਹੁਣ ਆਪਣੇ ਫਾਇਦੇ ਵਾਸਤੇ ਮੁੰਡਾ ਵਾਪਸ ਕਰਦਾ।
ਆਪਦੇ ਭਰਾ ਦੇ ਨਾਲ ਨਾਲ ਨਾ ਮੇਰਾ ਵੀ ਸੋਚ, ਕੱਲ ਤੇਰੀ ਭਰਜਾਈ ਆਊਗੀ ਤੇ ਮੈਨੂੰ ਹੀ ਸੁੱਖ ਹੋਏਗਾ, ਕੱਲ ਮੇਰੇ ਤੋਂ ਕਿੱਥੇ ਕੰਮ ਹੋਣਾ ਫਿਰ।
ਚਲੋ ਠੀਕ ਹੈ ਮੰਮੀ, ਜੇ ਇੱਥੇ ਆਈ ਹਾਂ ਨਾ, ਭਰਾ ਵਾਸਤੇ ਇੰਨਾ ਕੁ ਤੇ ਮੈਂ ਕਰ ਹੀ ਸਕਦੀ ਹਾਂ, ਪਰ ਮੇਰੀ ਇੱਕ ਗੱਲ ਹੈ, ਲੱਡੂ ਮੈਂ ਤਾਂ ਵੀ ਨਹੀਂ ਦੇਣਾ।
ਚੱਲ ਨਾ ਦਈ, ਪਹਿਲਾਂ ਉਹਨੂੰ ਫੋਨ ਕਰਕੇ ਮਨਾ ਤਾਂ ਸਹੀ, ਬਾਅਦ ਵਿੱਚ ਦੇਖੀ ਜਾਊਗੀ।
ਕੋਈ ਗੱਲ ਨਹੀਂ, 2 ਕੁ ਦਿਨ ਤੱਕ ਕਰਦੀ ਆ ਫੋਨ, ਹੱਲੇ ਵਿਚਾਰੀ ਸਦਮੇ 'ਚ ਹੈ।
ਕਿਉਂ ਰੋ ਰੋ ਕੇ ਬੁਰਾ ਹਾਲ ਕਰੀ ਜਾਨੀ ਆਪਣਾ? ਆ ਕੰਘੀ ਫੜੀ ਵੱਟੀਆਂ, ਸਿਰ ਤਾਂ ਵਹਾ ਲੈ ਆਪਣਾ।
ਆ ਦੇਖੋ ਭੈਣ ਜੀ, ਇਹਨੇ ਨਾ ਰੋ ਰੋ ਕੇ ਆਪਣਾ ਬੁਰਾ ਹਾਲ ਕੀਤਾ ਪਿਆ ਹੈ। ਨਾ ਕੁਝ ਖਾਂਦੀ ਪਈ ਏ, ਨਾ ਕੁਝ ਪੀਂਦੀ ਪਈ ਏ। ਸਾਨੂੰ ਤਾਂ ਆਹ ਡਰ ਪਿਆ ਵੀ ਇਹਨੂੰ ਕੁਝ ਹੋ ਨਾ ਜਾਏ।
ਹੈ ਕਮਲੀ, ਤੂੰ ਆ ਕੀ ਹਾਲ ਬਣਾਇਆ? ਫੇਰ ਕੀ ਹੋ ਗਿਆ ਜੇ ਲੱਡੂ 4 ਦਿਨ ਰਹਿਣ ਚਲ ਗਿਆ ਹੈ ਬੁੱਧ?
ਭੈਣ ਜੀ, ਆ ਕੰਘੀ ਲੈ ਕੇ ਸਿਰ ਵਾਹ ਦੇ ਨੂੰ, ਇਹਨੂੰ ਦੇਖ ਕੇ ਤਾਂ ਮੈਨੂੰ ਵੀ ਰੋਣਾ ਆਈ ਜਾਂਦਾ ਹੈ।
ਲੈ ਮਾਤਾ ਜੀ, ਤੁਸੀਂ ਕਿਉਂ ਰੋਂਦੇ ਹੋ? ਤੁਸੀਂ ਤਾਂ ਸਗੋਂ ਇਹਨੂੰ ਹੌਸਲਾ ਦੇਣਾ, ਤੁਸੀਂ ਤਾਂ ਆਪ ਹੀ ਹੌਸਲਾ ਛੱਡੀ ਬੈਠੇ ਆ।
ਇਹਨੂੰ ਪੁੱਛੋ ਕੀ ਖਾਣਾ ਪੀਣਾ, ਰਾਤ ਦਾ ਇਹਨੇ ਕੁਛ ਨਹੀਂ ਖਾਧਾ ਤੇ ਪਾਣੀ ਦੀ ਘੁੱਟ ਨਹੀਂ ਅੰਦਰ ਗਿਆ।
ਕੋਈ ਨਹੀਂ, ਮੈਂ ਵਾਨੀ ਇਹਦਾ ਸਿਰ। ਭੈਣ ਜੀ, ਜੇ ਹੋ ਸਕੇ ਨਾ ਤਾਂ ਇਹਦੇ ਵਾਸਤੇ ਇੱਕ ਗਲਾਸ ਦੁੱਧ ਦਾ ਲਿਆਓ।
ਠੀਕ ਹੈ, ਮੈਂ ਲਿਆਉਂਦੀ।
ਚੱਲ ਮੇਰਾ ਪੁੱਤ, ਮੁੜ ਇੱਧਰ ਨੂੰ, ਤੇਰਾ ਸਿਰ ਵਾਵਾਂ। ਜੇ ਕੋਈ ਆਂਢ ਗੁਆਂਢ ਆ ਗਿਆ, ਕੀ ਕਹੋਗੇ ਉਹ ਕਿ ਨੂੰਹ ਨੂੰ ਕੁੱਟਦੇ ਮਾਰਦੇ ਆ ਉਹ।
ਆ ਲੋ ਭੈਣ ਜੀ, ਇਹਨੂੰ ਪਿਲਾਓ ਦੁੱਧ। ਅਸੀਂ ਤਾਂ ਸਵੇਰ ਦਾ ਨਾ ਜ਼ੋਰ ਲਾ ਲਾ ਕੇ ਹਟ ਗਏ ਆਂ, ਇਹ ਤਾਂ ਸਾਡੀ ਸੁਣਦੀ ਨਹੀਂ ਪਈ।
ਲੈ ਮੇਰਾ ਪੁੱਤ, ਪੀ ਦੁੱਧ। ਭੈਣ ਜੀ, ਇਹਦਾ ਵੀ ਵਿਚਾਰੀ ਦਾ ਕੀ ਕਸੂਰ ਹੈ? ਪਹਿਲਾਂ ਕੁੱਖ ਸੁੰਨੀ ਸੀ, ਹਰੀ ਨਹੀਂ ਹੋਈ, ਤੇ ਜੇ ਹਰੀ ਹੋਈ ਤਾਂ ਫੇਰ ਖਾਲੀ ਹੋ ਗਈ। ਵਿਚਾਰੀ ਨੂੰ ਸੁੱਧ ਬੁੱਧ ਨਾ ਹੋਵੇ ਤੇ ਕੀ ਹੋਵੇ?
ਭੈਣ ਜੀ, ਅਸੀਂ ਕਿਹੜੇ ਪੈਰ ਛੱਡ ਰਹੇ ਹਾਂ, ਅਸੀਂ ਤਾਂ ਇਹਨੂੰ ਕਹਿ ਹੀ ਦਿੱਤਾ ਹੈ ਵੀ ਤੈਨੂੰ ਮੁੰਡਾ ਗੋਦੀ ਦਵਾ ਦਿੰਨੇ ਆ, ਪਰ ਇਸ ਵਾਰ ਤਾਂ ਪਤਾ ਨਹੀਂ ਇਹਨੂੰ ਕੀ ਹੋ ਗਿਆ।
ਭੈਣ ਜੀ, ਪਤਾ ਨਹੀਂ ਕਿਉਂ ਮੈਨੂੰ ਨਾ ਇਸ ਵਾਰ ਇੰਝ ਦਾ ਲੱਗਦਾ ਵੀ ਇਹਦੀ ਆਤਮਾ ਨਾ ਅੰਦਰੋਂ ਹੀ ਕਹਿੰਦੀ ਪਈ ਹੈ ਵੀ ਇਸ ਵਾਰ ਨਾ ਇਹਦਾ ਮੁੰਡਾ ਇਹਦੇ ਕੋਲ ਮੁੜ ਕੇ ਨਹੀਂ ਆਣਾ।
ਇਹ ਤਾਂ ਸਾਰੀ ਗਲਤੀ ਜੈਸਮੀਨ ਦੀ ਹੈ। ਪਹਿਲਾਂ ਹੀ ਨਾ ਲੱਡੂ ਨੂੰ ਝੋਲੀ ਪਾਉਂਦੀ। ਜੇ ਝੋਲੀ ਪਾ ਗਈ ਸੀ ਤੇ ਫੇਰ ਦੁਬਾਰਾ ਮੰਗਦੀ ਨਾ। ਹੁਣ ਤਾਂ ਤੈਨੂੰ ਲੱਡੂ ਦੀ ਆਦਤ ਪੈ ਗਈ ਹੈ।
ਰਾਧਿਕਾ ਪੁੱਤ, ਅੱਜ ਨਹੀਂ ਤੇ ਕੱਲ ਨੂੰ ਬੱਚਾ ਤੇਰੇ ਕੋਲ ਆਊਗਾ। ਜੇ ਤੂੰ ਆਹ ਹਾਲਤ ਬਣਾਈ ਬੈਠੀ ਹੈ ਤੇ ਤੂੰ ਬੱਚਾ ਕਿੱਦਾਂ ਸੰਭਾਲੇਂਗੀ?
ਤੁਹਾਡੇ ਘਰ 'ਚ ਨਾ ਥੋੜੇ ਦਿਨ ਪਹਿਲੇ ਕੀ ਹੁੰਦਾ ਪਿਆ, ਇਹਨੇ ਤਾਂ ਮੈਨੂੰ ਆਪਣੇ ਮੂੰਹੋਂ ਕੁਝ ਵੀ ਨਹੀਂ ਦੱਸਿਆ। ਆ ਪਵਨ ਦਾ ਨਾ ਸਵੇਰੇ ਇਹਨੂੰ ਰੋਂਦੇ ਹੋਏ ਫੋਨ ਆਇਆ, ਕਹਿੰਦਾ ਮੇਰੇ ਤੋਂ ਕੁਝ ਨਹੀਂ ਸੰਭਲਦਾ ਪਿਆ, ਤੁਸੀਂ ਕੁੜੀ ਨੂੰ ਨਾ ਆਪੇ ਆ ਕੇ ਸਾਂਭੋ।
ਭੈਣ ਜੀ, ਜੇ ਇਹਦੇ ਕੋਲ ਬੈਠੇ ਰਹਾਂਗੇ ਨਾ ਤੇ ਇਹਨੇ ਐਦਾਂ ਹੀ ਰੋਈ ਜਾਣਾ। ਐਦਾਂ ਕਰਦੇ ਹਾਂ, ਅਸੀਂ ਥੱਲੇ ਚੱਲਦੇ ਹਾਂ, ਤਾਂ ਤੁਸੀਂ ਇਕੱਲੇ ਗੱਲ ਕਰਕੇ ਦੇਖ ਲਓ।
ਨਾਨਾ ਪੁੱਤ, ਤੂੰ ਰੋ ਰੋ ਕੇ ਨਾ ਆਪਣਾ ਬੁਰਾ ਹਾਲ ਨਾ ਬਣਾ। ਜੇ ਬੱਚਾ ਨਹੀਂ ਤੈਨੂੰ ਦਿੰਦੀ ਨਾ, ਤੇ ਆਪਾਂ ਨਾ ਬਾਹਰੋਂ ਬੱਚਾ ਗੋਦ ਲੈ ਲਾਂਗੇ, ਤੇ ਮੈਨੂੰ ਪਤਾ ਤੇਰੀ ਸੱਸ ਨੇ ਨਾ ਇਸ ਵਾਰ ਮੰਨ ਵੀ ਜਾਣਾ। ਨਾ ਮੇਰਾ ਪੁੱਤ, ਕਿਉਂ ਰੋਨੀ ਹੈ ਤੂੰ? ਨਾ ਰੋ।
ਮੰਮੀ, ਤੁਸੀਂ ਇਹਦੇ ਰਿਸ਼ਤੇ ਵਾਲੀ ਗੱਲ ਤਾਂ ਛੇੜ ਲਿੱਤੀ ਹੈ, ਜੇ ਰਾਧਿਕਾ ਨਾ ਮੰਨੀ ਫੇਰ?
ਤੂੰ ਪਹਿਲੇ ਹੀ ਨੰਨਾ ਸੋਚੀ ਜਾ, ਫਿਰ ਨੰਨਾ ਹੀ ਪੈਣਾ।
ਨਾ ਪਹਿਲੇ ਤੂੰ ਦੱਸ, ਤੂੰ ਬੜਾ ਚਲਾਕ ਨਿਕਲਿਆ, ਮਾਂ ਨਾਲ ਰਲ ਕੇ ਬੜੀਆਂ ਵੱਡੀਆਂ ਵੱਡੀਆਂ ਸਕੀਮਾਂ ਲਾ ਲੀਆਂ।
ਜੇ ਮਾਂ ਪੁੱਤਾਂ ਨੇ ਸਕੀਮ ਲਾਈ ਆ ਨਾ, ਤੇ ਘਰ ਵਸਾਉਣ ਵਾਸਤੇ ਹੀ ਲਾਈ ਆ। ਰਾਧਿਕਾ ਤਾਂ ਭੱਜ ਕੇ ਰਿਸ਼ਤਾ ਕਰਾਊਗੀ, ਕਿਉਂਕਿ ਉਹ ਨਾ ਤੇਰੇ ਤੋਂ ਵੱਧ ਕੇ ਲੱਡੂ ਨੂੰ ਪਿਆਰ ਕਰਦੀ ਆ।
ਇਹ ਤਾਂ ਗੱਲ ਵੈਸੇ ਮੰਮੀ ਤੁਹਾਡੀ ਬਿਲਕੁਲ ਸਹੀ ਹੈ, ਮੇਰੇ ਤੋਂ ਵੱਧ ਕੇ ਰਾਧਿਕਾ ਹੀ ਪਿਆਰ ਕਰਦੀ ਹੈ ਲੱਡੂ ਨੂੰ।
ਨਾਲੇ ਮੇਰੀ ਇੱਕ ਗੱਲ ਸੁਣ, ਤੂੰ ਨਹੀਂ ਚਾਹੁੰਦੀ ਤੇਰੇ ਭਰਾ ਦਾ ਘਰ ਬਸੇ? ਨਾਲੇ ਤੇਰੇ ਘਰੇ ਜੇ ਤੇਰੀ ਭਰਜਾਈ ਆਊਗੀ ਤਾਂ ਮਾਂ ਨੂੰ ਹੀ ਸੁੱਖ ਹੋਏਗਾ।
ਆ ਮਸਕੇ ਮੁਸਕੇ ਨਾ ਆਪਣੀ ਭੈਣ ਨੂੰ ਨਾ ਲਾ। ਨਾਲੇ ਮੇਰੀ ਗੱਲ ਸੁਣ ਧਿਆਨ ਨਾਲ, ਆ ਮੁੰਡਿਆਂ 'ਚ ਬਹਿਣਾ ਤੇ ਦਾਰੂ ਪੀਣੀ ਛੱਡ ਦੇ, ਤਾਂ ਹੀ ਤੇਰਾ ਵਿਆਹ ਹੋਏਗਾ।
ਹਾਂ ਭੈਣੇ, ਮੈਂ ਸਭ ਕੁਝ ਛੱਡ ਦੂੰਗਾ, ਪਰ ਵਿਆਹ ਮੈਂ ਉਸੇ ਕੁੜੀ ਨਾਲ ਕਰਾਉਣਾ ਜਿਹੜੀ ਮੈਂ ਰਾਧਿਕਾ ਦੇ ਰਿਸ਼ਤੇਦਾਰ 'ਚ ਪਸੰਦ ਕੀਤੀ।
ਨਾ ਮੇਰੀ ਗੱਲ ਸੁਣ, ਰਾਧਿਕਾ ਦੇ ਰਿਸ਼ਤੇਦਾਰ 'ਚ ਇਹੋ ਜਿਹੀ ਕਿਹੜੀ ਕੁੜੀ ਆ ਗਈ ਜਿਹੜੀ ਹਲੇ ਤੱਕ ਮੈਂ ਨਹੀਂ ਦੇਖੀ ਤੇ ਤੂੰ ਪਸੰਦ ਕਰ ਲਈ?
ਅੱਜੂ ਨਾਲ ਨਾ ਮੇਰੀ ਥੋੜੀ ਬਹੁਤ ਗੱਲਬਾਤ ਹੁੰਦੀ ਰਹਿੰਦੀ ਆ। ਇੱਕ ਵਾਰ ਨਾ ਅੱਜੂ ਉਹਦੇ ਘਰੇ ਸਮਾਨ ਫੜਾਉਣ ਗਿਆ ਸੀ ਤੇ ਮੈਂ ਵੀ ਉਹਦੇ ਨਾਲ ਚਲਾ ਗਿਆ। ਉੱਥੇ ਮੈਨੂੰ ਉਹ ਕੁੜੀ ਪਸੰਦ ਆ ਗਈ।
ਜਿਸ ਹਿਸਾਬ ਨਾਲ ਤੂੰ ਗੱਲ ਕਰਦਾ ਪਿਆ, ਗੱਲ ਤਾਂ ਬਹੁਤ ਪੁਰਾਣੀ ਹੈ ਤੇ ਤੂੰ ਹੁਣ ਖੋਲਦਾ ਪਿਆ।
ਆ ਮੰਮੀ ਨੇ ਬਥੇਰੇ ਹੱਥ ਪੱਲੇ ਮਾਰੇ ਸੀ ਮੇਰੇ ਵਿਆਹ ਵਾਸਤੇ, ਪਰ ਉਧਰ ਗੱਲ ਨਹੀਂ ਬਣੀ। ਪਰ ਮੈਂ ਕਿਹਾ ਹੁਣ ਇੱਧਰ ਗੱਲ ਤੋਰ ਲਈਏ।
ਚੱਲ ਠੀਕ ਹੈ, ਵਿਆਹ ਤਾਂ ਮੈਂ ਤੇਰਾ ਕਰਵਾ ਦਾਂਗੀ, ਪਰ ਮੇਰੀ ਗੱਲ ਸੁਣੋ, ਮੈਂ ਉਹਨੂੰ ਮੁੰਡਾ ਨਹੀਂ ਵਾਪਸ ਕਰਨਾ ਤੇ ਉਹਦੇ ਕਰਕੇ ਸਾਨੂੰ ਉਹਨਾਂ ਨੂੰ 2 ਲੱਖ ਰੁਪਏ ਵਾਪਸ ਕਰਨਾ ਹੀ ਪੈਣਾ ਹੈ। ਚਲੋ ਫਿਰ ਦਿਓ ਮੈਨੂੰ।
ਉਹ 2 ਲੱਖ ਰੁਪਈਆ ਨਾ ਮੈਂ ਬੈਂਕ 'ਚ ਅਗਲੇ ਦਿਨ ਹੀ ਜਮ੍ਹਾਂ ਕਰਾ ਦਿੱਤਾ ਸੀ। ਕੋਈ ਨਹੀਂ, ਇਹਨੂੰ ਮੈਂ ਭੇਜ ਕੇ ਮੰਗਵਾ ਲੈਣੀ ਆ।
ਮੈਨੂੰ ਕੋਈ ਕੰਮ ਯਾਦ ਆ ਗਿਆ, ਮੈਂ ਆਇਆ ਹੁਣੀ।
ਇਹ ਕਿਉਂ ਘਬਰਾ ਕੇ ਉੱਠ ਗਿਆ?
ਉਹ ਮਾਤਾ ਸ਼੍ਰੀ, ਜਿਸ ਹਿਸਾਬ ਨਾਲ ਇਹ ਉੱਠ ਕੇ ਗਿਆ ਨਾ, 2 ਲੱਖ ਰੁਪਈਆ ਖਾਤੇ 'ਚ ਨਹੀਂ ਗਿਆ। ਮੰਮੀ, ਨਾ ਤਾਂ ਇਹਦਾ ਰਿਸ਼ਤਾ ਹੋਣਾ ਹੈ, ਨਾ ਆਪਾਂ ਕੋਲੋਂ 2 ਲੱਖ ਰੁਪਏ ਉਹਨਾਂ ਨੂੰ ਮੋੜ ਹੋਣਾ ਹੈ। ਪਤਾ ਨਹੀਂ ਕਿਉਂ ਮੈਨੂੰ ਤਾਂ ਏਦਾਂ ਹੀ ਲੱਗਦਾ ਪਿਆ ਕਿ ਸਾਨੂੰ ਲੱਡੂ ਹੀ ਵਾਪਸ ਕਰਨਾ ਪੈਣਾ ਹੈ।
ਨਾ ਨਾ ਭੈਣ ਜੀ, ਉਹ ਨਹੀਂ ਕਿਸੇ ਦੀ ਗੱਲ ਮੰਨਦੀ ਪਈ, ਉਹ ਤਾਂ ਨਾ ਬਸ ਰੋਈ ਜਾਂਦੀ ਆ।
ਭੈਣ ਜੀ, ਜੇ ਇਹੀ ਹਾਲ ਰਿਹਾ ਨਾ, ਫਿਰ ਉਹਨੇ ਆਪਣੀ ਤਬੀਅਤ ਖਰਾਬ ਕਰਕੇ ਬਹਿ ਜਾਣਾ।
ਨਾ ਹੁਣ ਨਾ ਮੈਂ ਉਹਨੂੰ ਦਬਕਾ ਮਾਰ ਕੇ ਆਈ ਆ, ਤੇ ਦਬਕਾ ਮਾਰ ਕੇ ਨਾ ਉਹਨੂੰ ਸਵਾ ਕੇ ਆਈ ਆ, ਤੇ ਉਹਨੂੰ ਨਾ ਦੁੱਧ ਦਾ ਗਲਾਸ ਵੀ ਪੀ ਲਿਆ ਸੀਗਾ ਹੁਣ।
ਚੱਲ ਪੁੱਤ, ਚੰਗਾ ਹੋਇਆ ਉਹਨੇ ਦੁੱਧ ਤਾਂ ਪੀਤਾ। ਸਾਨੂੰ ਤਾਂ ਐਂ ਲੱਗਦਾ ਜਿਵੇਂ ਸਾਡੇ ਘਰ ਨੂੰ ਨਜ਼ਰ ਹੀ ਲੱਗ ਗਈ ਏ।
ਪਰ ਮਾਤਾ ਜੀ, ਮੈਂ ਤਾਂ ਇਹ ਸੋਚ ਕੇ ਹੈਰਾਨ ਆ, ਇਹਨਾਂ ਦਰਾਣੀ ਜਠਾਣੀਆਂ ਵਿੱਚ ਤਾਂ ਪਿਆਰ ਹੀ ਬਹੁਤ ਸੀ, ਅੱਜ ਇਹ ਕਿੱਦਾਂ ਇੱਕ ਦੂਜੇ ਦੇ ਵੈਰੀ ਬਣੀ ਬੈਠੀ ਆ?
ਵੈਰੀ ਤਾਂ ਨਾ ਜੈਸਮੀਨ ਬਣੀ ਬੈਠੀ ਏ, ਤੁਹਾਡੀ ਕੁੜੀ ਦਾ ਤਾਂ ਕੋਈ ਕਸੂਰ ਹੀ ਨਹੀਂ ਤੇ ਚੁੱਕ ਉਹਦੀ ਮਾਂ ਦੀ ਹੋਈ ਐ।
ਦੇਖੋ, ਜੋ ਤੁਸੀਂ ਕਰਨਾ ਕਰੋ, ਪਰ ਮੈਨੂੰ ਨਾ ਮੇਰੀ ਧੀ ਪਹਿਲਾਂ ਵਾਂਗ ਹੀ ਚਾਹੀਦੀ ਸੀ ਜਿੱਦਾਂ ਮੈਂ ਇੱਥੇ ਭੇਜੀ ਸੀ।
ਸਾਨੂੰ ਪਤਾ ਵੀ ਉਹ ਤੁਹਾਡੀ ਧੀ ਏ, ਪਰ ਤੁਸੀਂ ਚਿੰਤਾ ਨਾ ਕਰੋ, ਅਸੀਂ ਤਾਂ ਉਹਨੂੰ ਤੱਤੀ ਵਾਹ ਨਹੀਂ ਲੱਗਣ ਦਾਂਗੇ। ਸਾਨੂੰ ਭਾਵੇਂ ਵੱਡੇ ਤੋਂ ਵੱਡੇ ਕੋਰਟ 'ਚ ਕਿਉਂ ਨਾ ਜਾਣਾ ਪਵੇ, ਬੱਚਾ ਤਾਂ ਤੁਹਾਡੀ ਧੀ ਦੀ ਝੋਲੀ 'ਚ ਹੀ ਜਾਏਗਾ।
ਪਰ ਇਹ ਤਾਂ ਸਭ ਕੁਝ ਤਾਂ ਹੀ ਹੋਏਗਾ ਨਾ ਜਦੋਂ ਤੁਸੀਂ ਸਾਰੇ ਇੱਕ ਹੋਵੋਗੇ। ਮੈਨੂੰ ਐਂ ਦੱਸੋ ਵੀ ਤੁਹਾਡੇ ਵੱਡੇ ਮੁੰਡੇ ਦੀ ਕੀ ਰਾਏ ਹੈ?
ਵੱਡਾ ਮੁੰਡਾ ਤਾਂ ਕੱਲ ਜਸਮੀਨ ਦੀ ਬੜੀ ਲਾਹ ਪਾਹ ਕਰਕੇ ਆਇਆ, ਉਹਦਾ ਕੋਈ ਕਸੂਰ ਨਹੀਂ, ਉਹਦਾ ਸਾਡੇ ਹੱਕ ਵਿੱਚ ਏ।
ਪਰ ਘਰ 'ਚ ਇੰਨਾ ਕੁਝ ਹੋ ਗਿਆ, ਧੀ ਤਾਂ ਖੈਰ ਨਹੀਂ ਆਪਣੀ ਮਾਂ ਨੂੰ ਦੱਸਦੀ, ਪਰ ਤੁਸੀਂ ਤਾਂ ਮੈਨੂੰ ਫੋਨ ਕਰ ਸਕਦੇ ਸੀ।
ਰਾਧਿਕਾ ਨੇ ਨਾ ਮੈਨੂੰ ਦੱਸਿਆ ਸੀ ਵੀ ਰੀਆ ਤੇ ਅੱਜੂ ਨਾ ਘੁੰਮਣ ਗਏ ਨੇ, ਤੇ ਜੇ ਮੈਂ ਤੁਹਾਡੇ ਕੋਲ ਗੱਲ ਕਰ ਦਿੰਦੀ ਤਾਂ ਤੁਸੀਂ ਅੱਜੂ ਕੋਲ ਗੱਲ ਕਰ ਦੇਣੀ ਸੀ, ਤੇ ਐਵੇਂ ਵਿਚਾਰੇ ਘੁੰਮਣ ਗਏ ਨੇ, ਉਹਨੇ ਵਿੱਚੇ ਹੀ ਛੱਡ ਕੇ ਆ ਜਾਣਾ ਸੀ।
ਜੇ ਮਾਂ ਨੂੰ ਧੀ ਦਾ ਮੋਹ ਹੈ ਤਾਂ ਭਰਾ ਨੂੰ ਵੀ ਤਾਂ ਭੈਣ ਦਾ ਹੋਊਗਾ ਹੀ। ਉਹਨਾਂ ਨੇ ਕੱਲ ਨੂੰ ਮੁੜ ਆਉਣਾ ਤੇ ਉਹਨੇ ਆਂਦੇ ਸਾਰੀ ਇੱਧਰ ਨੂੰ ਭੱਜਣਾ। ਮੇਰੀ ਧੀ ਦੀ ਝੋਲੀ ਤੁਹਾਡੇ ਕਰਕੇ ਹੀ ਭਰੀ ਸੀ ਤੇ ਤੁਹਾਡੇ ਕਰਕੇ ਹੀ ਖਾਲੀ ਹੋਈ ਹੈ। ਹੁਣ ਨਾ ਮੇਰੀ ਧੀ ਦਾ ਧਿਆਨ ਤੁਸੀਂ ਹੀ ਰੱਖਣਾ।
ਕੋਈ ਨਾ, ਤੁਸੀਂ ਚਿੰਤਾ ਨਾ ਕਰੋ, ਤੁਹਾਡੀ ਧੀ ਦੀ ਝੋਲੀ ਫੇਰ ਭਰੇਗੀ, ਇਹ ਮੇਰਾ ਵਾਅਦਾ ਹੈ ਤੁਹਾਡੇ ਨਾਲ।
ਰਾਧਿਕਾ ਨਾਲ ਤਾਂ ਨਾ ਕੋਈ ਗੱਲ ਕਰਨ ਦਾ ਫਾਇਦਾ ਹੀ ਨਹੀਂ ਹੈ, ਉਹਨੇ ਤਾਂ ਬਸ ਇੱਕੋ ਹੀ ਗੱਲ ਕਹਿਣੀ ਹੈ ਕਿ ਮੈਨੂੰ ਤਾਂ ਨਾ ਰੱਬ ਸੁਖੀ ਦੇਖ ਹੀ ਨਹੀਂ ਸਕਦਾ, ਬਸ ਦੁੱਖ ਹੀ ਦੇ ਕੇ ਰਾਜੀ ਹੈ।
ਰੱਬ ਨੂੰ ਦੋਸ਼ ਦੇਣ ਦਾ ਕੋਈ ਫਾਇਦਾ ਨਹੀਂ। ਜੇ ਰਾਧਿਕਾ ਇੰਨਾ ਦੁੱਖ ਦੇਖ ਰਹੀ ਏ, ਕੀ ਪਤਾ ਰੱਬ ਨੇ ਚੰਗਾ ਸੋਚਿਆ ਹੋਵੇ ਉਹਦੇ ਲਈ।
ਚਲੋ ਭੈਣ ਜੀ, ਮੈਂ ਚੱਲਦੀ ਆ। ਰਾਧਿਕਾ ਨਾ ਉੱਪਰ ਸੁੱਤੀ ਪਈ ਹੈ, ਇੱਕ ਵਾਰ ਨਿਗਾਹ ਹੀ ਮਾਰ ਲਵਾਂ, ਕੀ ਪਤਾ ਮਾਂ ਨਾਲ ਕੋਈ ਦੁੱਖ ਫਰੋਲ ਹੀ ਲਵੇ।
ਹਾਂਜੀ ਭੈਣ ਜੀ, ਮੈਨੂੰ ਪਤਾ ਹੈ ਵੀ ਤੁਹਾਡਾ ਮਨ ਨਾ ਟਿਕਣਾ ਨਹੀਂ। ਜੇ ਸੁੱਤੀ ਹੋਈ ਹੈ ਨਾ ਤੇ ਉਹਨੂੰ ਉਠਾਇਓ ਨਾ, ਮੈਂ ਆਪੇ ਬਾਅਦ ਚ ਗੇੜਾ ਮਾਰ ਲਾਂਗੀ।
ਧੀਆਂ ਦੇ ਦੁੱਖ ਵੀ ਨਾ ਕੋਈ ਕੋਈ ਹੀ ਮਾਂ ਪਿਓ ਦੇਖ ਸਕਦਾ।
ਕੋਈ ਨਾ ਪੁੱਤ, ਤੇਰੇ ਭਰਾ ਭਰਜਾਈ ਨਾ ਰਸਤੇ 'ਚ ਹੀ ਐ, ਤੈਨੂੰ ਨਾ ਤੇਰਾ ਹੱਕ ਦਵਾ ਕੇ ਹੀ ਰਹਿਣਗੇ।